ਦੀਵਾਲੀ ਵਾਲੇ ਦਿਨ ਇੱਕ ਹਾਦਸੇ ਨੇ ਉਸ ਸਮੇਂ ਪਰਿਵਾਰ ਦੀਆਂ ਖੁਸ਼ੀਆਂ ਖੋਹ ਲਈਆਂ ਜਦੋਂ ਇਕਲੌਤਾ ਪੁੱਤ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਦੱਸ ਦਈਏ ਕਿ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਆਪਣੇ ਦੋ ਦੋਸਤਾਂ ਦੇ ਨਾਲ ਤਿਉਹਾਰ ਮਨਾਉਣ ਦੇ ਲਈ ਆਪਣੇ ਪਿੰਡ ਜਾ ਰਿਹਾ ਸੀ ਅਤੇ ਇਸ ਦੌਰਾਨ ਉਹ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦਰਅਸਲ ਇਹ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਇੱਕ ਬਲੈਰੋ ਪਿਕਅਪ ਟਰੱਕ ਦੇ ਨਾਲ ਟਕਰਾਂਦਾ ਹੈ ਅਤੇ ਇਸ ਦੌਰਾਨ ਉਹ ਟੱਕਰ ਜਿਹੜੀ ਉਹ ਬਹੁਤ ਹੀ ਜ਼ੋਰਦਾਰ ਹੁੰਦੀ ਹੈ, ਜਿਸ ਦੇ ਚਲਦਿਆਂ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਉਸ ਦੇ ਜਿਹੜੇ ਦੋ ਦੋਸਤ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਇਹ ਹਾਦਸਾ ਬਲੈਰੋ ਪਿਕਅਪ ਟਰੱਕ ਚਾਲਕ ਦੇ ਵੱਲੋਂ ਅਚਾਨਕ ਬ੍ਰੇਕ ਲਗਾਉਣ ਨਾਲ ਵਾਪਰਿਆ, ਜਿਸ ਨੇ ਤਿਉਹਾਰ ਮੌਕੇ ਇੱਕ ਪਰਿਵਾਰ ਦੀਆਂ ਖੁਸ਼ੀਆਂ ਹੀ ਖੋਹ ਲਈਆਂ। ਮਿਲੀ ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਨੌਜਵਾਨ, ਜਿਸ ਦੀ ਪਛਾਣ ਕੁਲਦੀਪ ਵਜੋਂ ਹੋਈ ਹੈ, ਉਹ ਦੀਵਾਲੀ ਮਨਾਉਣ ਦੇ ਲਈ ਚੰਡੀਗੜ੍ਹ ਤੋਂ ਬਰਨਾਲਾ ਦੇ ਪਿੰਡ ਤਾਪਾ ਦੇ ਵਿੱਚ ਆਪਣੇ ਪਰਿਵਾਰ ਦੇ ਕੋਲ ਜਾ ਰਿਹਾ ਸੀ, ਜਿਸ ਦੇ ਚਲਦਿਆਂ ਰਾਹ 'ਚ ਇਹ ਹਾਦਸਾ ਵਾਪਰ ਗਿਆ, ਜਿਸ ਨੇ ਇੱਕ ਹੱਸਦਾ ਖੇਡਦਾ ਪਰਿਵਾਰ ਕੁਝ ਹੀ ਪਲਾਂ ਦੇ ਵਿੱਚ ਤਬਾਹ ਕਰ ਦਿੱਤਾ। ਦੱਸਿਆ ਵੀ ਜਾ ਰਿਹਾ ਕਿ ਕੁਲਦੀਪ ਆਪਣੇ ਪਰਿਵਾਰ ਦਾ ਇਕਲੌਤਾ ਪੁੱਤ ਅਤੇ ਤਿੰਨ ਭੈਣਾਂ ਦਾ ਕੱਲਾ-ਕੱਲਾ ਭਰਾ ਸੀ। ਪੁੱਤ ਦੀ ਮੌਤ ਤੇ ਪਰਿਵਾਰ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ, ਕਿਉਂਕਿ ਉਸ ਦੇ ਮਾਤਾ-ਪਿਤਾ ਮਜ਼ਦੂਰ ਨੇ ਜੋ ਮੁਸ਼ਕਲ ਨਾਲ ਹੀ ਗੁਜ਼ਾਰਾ ਕਰਦੇ ਨੇ ਤੇ ਕੁਲਦੀਪ ਇੱਕੋ ਇੱਕ ਸਹਾਰਾ ਸੀ ਜੋ ਕਿ ਅੱਗੇ ਪਰਿਵਾਰ ਨੂੰ ਚਲਾ ਸਕਦਾ ਸੀ। ਪੁਲਿਸ ਦੇ ਵੱਲੋਂ ਹੁਣ ਸੀਸੀਟੀਵੀ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਬਲੈਰੋ ਪਿਕਅਪ ਟਰੱਕ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਪਰ ਟਰੱਕ ਚਾਲਕ ਦੱਸ ਦਿੰਨੇ ਆ ਕਿ ਇਸ ਵੇਲੇ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਇਹ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਟਰੱਕ ਚਾਲਕ ਦੀ ਲਾਪਰਵਾਹੀ ਨੇ ਤਿਉਹਾਰ ਮੌਕੇ ਪਰਿਵਾਰ ਦੀ ਖੁਸ਼ੀਆਂ ਖੋਹ ਲਈਆਂ ਅਤੇ ਪਰਿਵਾਰ ਤੋਂ ਉਹਨਾਂ ਦਾ ਇੱਕ ਇਕਲੌਤਾ ਪੁੱਤ ਦੂਰ ਕਰ ਦਿੱਤਾ।
ਗੱਡੀ ਅਤੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਜੀ। ਉਹਦੇ ਵਿੱਚ ਜੀ ਮੈਂ ਪੁੱਤ ਦੀ ਡੈੱਥ ਹੋ ਗਈ ਜੀ। ਚੁਗਾਠਾਂ ਦਾ ਕੰਮ ਕਰਦਾ ਸੀ ਚੰਡੀਗੜ੍ਹ ਜੀ ਅਤੇ ਦੀਵਾਲੀ ਵਾਲੇ ਦਿਨ ਆਇਆ ਸੀ ਉਹ। ਦੀਵਾਲੀ ਵਾਲੇ ਦਿਨ ਡੈੱਥ ਹੋ ਗਈ ਉਹਦੀ, ਐਕਸੀਡੈਂਟ ਹੋਇਆ ਮੋਟਰਸਾਈਕਲ ਅਤੇ ਗੱਡੀ ਦਾ। ਤਿੰਨ ਕੁੜੀਆਂ ਰਹਿ ਗਈਆਂ ਜੀ ਇਕੱਲੀਆਂ, ਇਕੱਲਾ ਹੀ ਮੁੰਡਾ ਸੀ, ਕਮਾਉਣ ਵਾਲਾ ਹੈ ਨਹੀਂ ਕੋਈ ਹੋਰ। ਸਰਕਾਰ ਤੋਂ ਸਾਨੂੰ ਬੇਨਤੀ ਹੈ ਵੀ ਸਾਡੇ ਕੁੜੀਆਂ ਕੰਨੀ ਝਾਕੇ। ਸਾਡੀ ਹੁਣ ਕੌਣ ਮਦਦ ਕਰੂੰਗਾ ਜੀ? ਸਾਡੀ ਸਰਕਾਰ ਮੂਹਰੇ ਤੇ ਵੀ ਸਾਡੀ ਮਦਦ ਕਰੇ। ਸਾਡਾ ਕਮਾਉਣ ਵਾਲਾ ਕੋਈ ਹੈ ਨਹੀਂ ਹੁਣ। ਉਹ ਕਹਿੰਦਾ ਸੀ ਮੈਂ ਵਿਆਹ ਕਰੂੰਗਾ ਕੁੜੀ ਭੈਣਾਂ ਦਾ ਵਿਆਹ ਕਰੂੰਗਾ ਉਹਦੇ ਨਾਲ।
ਦੀਵਾਲੀ ਦਾ ਦਿਨ ਸੀਗਾ। ਗੱਡੀ ਨੇ ਆ ਕੇ ਫੇਟ ਮਾਰ ਕੇ ਮੇਰੇ ਪੁੱਤ ਦੀ ਜਾਨ ਜਾਂਦੀ ਕਰਤੀ।
ਸਾਨੂੰ ਅੱਗੇ ਮਦਦ ਚਾਹੀਦੀ, ਤਿੰਨ ਮੇਰੇ ਧੀਆਂ ਵਿਆਹੁਣ ਵਾਲੀਆਂ। ਸਾਨੂੰ ਮੈਂ ਪੁੱਤ ਦੇ ਸਹਾਰੇ ਕੱਟਦੀ ਸੀਗੀ, ਮੇਰੇ ਪੁੱਤ ਦੀ ਕਮਾਈ 'ਤੇ ਚੱਲਦੀ ਸੀ। ਮੈਨੂੰ ਹੁਣ ਕੋਈ ਕਮਾਈ ਦਾ ਸਹਾਰਾ ਨਹੀਂ ਹੈਗਾ। ਜਵਾਨ ਮੇਰਾ ਪੁੱਤ ਸੀਗਾ, ਮੈਂ ਪਹਿਲਾਂ ਉਹਨੂੰ ਪਾਲਿਆ ਪਲੋਸਿਆ, ਹੁਣ ਉਹਨੂੰ ਜਵਾਨ ਕਰਿਆ। ਮੈਂ ਧੀਆਂ ਵਿਆਹ, ਮੇਰੇ ਤਿੰਨ ਧੀਆਂ ਸੀ, ਗਰੀਬ ਬੰਦੇ ਹਾਂ ਅਸੀਂ, ਦਿਹਾੜੀ ਦੱਪੇ ਵਾਲੇ ਹੈਗੇ ਆ। ਮੇਰਾ ਪੁੱਤ ਕਮਾਈ ਕਰਦਾ ਸੀਗਾ, ਤਿੰਨ ਭੈਣਾਂ ਦਾ ਵਿਆਹ ਕਰਨਾ ਸੀਗਾ। ਮੇਰਾ ਪੁੱਤ ਗੱਡੀ ਦੀ ਫੇਟ ਨਾਲ ਡੈੱਥ ਹੋ ਗਈ ਉਹਦੀ। ਮੰਗ ਜੀ ਬਸ ਸਾਨੂੰ ਮੇਰੀ ਧੀਆਂ ਬੇਟਾ ਵਿਆਹੀਆਂ ਜਾਣ ਅਤੇ ਸਾਨੂੰ ਬਸ ਸਹਾਰਾ ਲੱਗ ਜੇ। ਦਿਹਾੜੀ ਤੋਂ ਗਰੀਬ ਬੰਦੇ ਆ ਜੀ, ਦਿਹਾੜੀ ਦੱਪੇ ਵਾਲੇ ਹੈਗੇ ਆ। ਤਿੰਨ ਧੀਆਂ ਦਾ ਵਿਆਹ ਕਰਨਾ, ਸਾਡਾ ਗੁਜ਼ਾਰਾ ਕਿਵੇਂ ਹੋਊਗਾ ਜੀ? ਸਾਨੂੰ ਮਦਦ ਚਾਹੀਦੀ, ਸਾਡੀ ਮਦਦ ਹੋਣੀ ਚਾਹੀਦੀ। ਗਰੀਬ ਬੰਦੇ ਆ ਜੀ ਅਸੀਂ, ਸਾਡੀ ਬਾਂਹ ਫੜੀ ਜਾਣੀ।
ਹਾਂਜੀ, ਇਹ ਵਕੂਆ ਹੈਗਾ ਦੀਵਾਲੀ ਵਾਲੇ ਦਿਨ 21 ਨੂੰ ਰਾਤ ਤਕਰੀਬਨ 9:30 ਵਜੇ ਕੁਲਦੀਪ ਸਿੰਘ ਸਨ of ਰੂਪ ਸਿੰਘ, 23 ਕੁ ਸਾਲ ਦੀ ਏਜ ਦਾ ਲੜਕਾ ਸੀਗਾ। ਇਹ ਆਪਣੇ ਦੋਸਤਾਂ ਨਾਲ ਦੀਵਾਲੀ ਕਰਕੇ ਚੰਡੀਗੜ੍ਹ ਵਿਖੇ ਨਾ ਇਹ ਚੁਗਾਠਾਂ ਦਾ ਕੰਮ ਕਰਦਾ ਸੀ। ਇਹ ਦੀਵਾਲੀ ਮਨਾਉਣ ਲਈ ਤਪਾ ਵਿਖੇ ਆਇਆ ਸੀ। ਆਪਣੇ ਦੋਸਤਾਂ ਨਾਲ ਮੋਟਰਸਾਈਕਲ 'ਤੇ ਆਪਣੇ ਘਰ ਨੂੰ ਜਾ ਰਿਹਾ ਸੀ, ਤਾਂ ਜਿੱਥੇ ਬਾਬਾ ਮੱਠ ਰੋਡ ਹੈਗਾ ਉਹਦੇ ਨਜ਼ਦੀਕ ਹੀ ਅਚਾਨਕ ਇੱਕ ਪਿਕਅਪ ਗੱਡੀ ਸੀ ਜਿਹਨੂੰ ਨਾਮਾਲੂਮ ਡਰਾਈਵਰ ਚਲਾ ਰਿਹਾ ਸੀ, ਉਹਨੇ ਅਚਾਨਕ ਬ੍ਰੇਕ ਮਾਰ ਦਿੱਤੇ, ਜਿਸ ਨਾਲ ਜਿਹੜਾ ਮੋਟਰਸਾਈਕਲ ਸੀ ਉਹ ਪਿੱਛੋਂ ਟਕਰਾ ਗਿਆ। ਮੋਟਰਸਾਈਕਲ ਟਕਰਾਉਣ ਨਾਲ ਕੁਲਦੀਪ ਸਿੰਘ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ, ਜਿਸ ਕਰਕੇ ਅਸੀਂ ਉਹਨਾਂ ਨੂੰ 21 ਨੂੰ ਮੋਰਚਰੀ ਵਿੱਚ ਸ਼ਿਫਟ ਕੀਤਾ ਅਤੇ ਜਿਹੜਾ ਉਹਦੇ ਨਾਲ ਲੜਕਾ ਸੀ ਉਹਨੂੰ ਇੱਥੋਂ ਰੈਫਰ ਕਰ ਦਿੱਤਾ ਗਿਆ ਸੀ ਆਦੇਸ਼ ਵਿੱਚ, ਉਹ ਆਦੇਸ਼ ਵਿੱਚ ਸੀ ਅਤੇ ਕੱਲ੍ਹ ਅਸੀਂ ਨਾਮਾਲੂਮ ਡਰਾਈਵਰ ਦੇ ਖਿਲਾਫ FIR ਦਰਜ ਕੀਤੀ ਹੈ।
ਸਰ, ਕੀ ਕੁਝ ਬਰਾਮਦ ਕੀਤਾ ਗੱਡੀ ਕੇ?
ਪਿਕਅਪ ਗੱਡੀ ਬਰਾਮਦ ਕਰ ਲਈ ਹੈ। ਡਰਾਈਵਰ ਫਿਲਹਾਲ ਨੱਠ ਗਿਆ ਸੀ, ਜਿਸ ਕਰਕੇ ਉਹਦੀ ਤਲਾਸ਼ ਜਾਰੀ ਹੈ, ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।